ਧੰਨ ਧੰਨ ਗੁੱਗਾ ਜ਼ਾਹਿਰ ਪੀਰ ਕਮੇਟੀ ਸਹੂੰਗੜਾ ਵੱਲੋਂ ਭਾਰੀ ਛਿੰਝ ਮੇਲਾ ਕਰਵਾਇਆ ਗਿਆ। ਝੰਡੀ ਦੀ ਕੁਸ਼ਤੀ ਜੱਸਾ ਪੱਟੀ ਤੇ ਸਾਹਿਲ ਕੁਹਾਲੀ ਵਿਚਕਾਰ ਹੋਈ। ਜੱਸੇ ਨੂੰ ਬੁਲਟ ਮੋਟਰਸਾਈਕਲ ਤੇ ਕੁਹਾਲੀ ਨੂੰ ਹੀਰੋ ਹਾਂਡਾ ਮੋਟਰਸਾਈਕਲ ਦਿੱਤਾ ਗਿਆ। ਬੁਲਟ ਮੋਟਰਸਾਈਕਲ ਲੰਬੜਦਾਰ ਬਿੱਕਰ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਦਿੱਤਾ ਗਿਆ। ਦੂਜੀ ਕੁਸ਼ਤੀ ਦੀ ਨਕਦ ਰਾਸ਼ੀ ਸੁਰਿੰਦਰਪਾਲ ਸਿੰਘ ਸੋਨੀ ਕੈਨੇਡਾ ਪੁੱਤਰ ਮਾਸਟਰ ਮੁਖਤਿਆਰ ਸਿੰਘ ਦੇ ਸਾਰੇ ਸੋਹਲ ਪਰਿਵਾਰ ਵੱਲੋਂ 1,20,000 ਰੁਪਏ ਦੀ ਨਕਦ ਰਾਸ਼ੀ ਤੇ ਇਨਾਮ ਜਤਿੰਦਰ ਡੂਮਸ਼ੇੜੀ 70,000 ਤੇ ਕਰਨ ਪੀਏ 50,000 ਨਗਦ ਤੇ ਹੋਰ ਬਹੁਤ ਸਾਰੀਆਂ ਕੁਸ਼ਤੀਆਂ ਪਿੰਡ ਵੱਲੋਂ ਕਰਵਾਈਆਂ ਗਈਆਂ, ਜਿਸ ਦੀ ਜਾਣਕਾਰੀ ਦਿੰਦੇ ਹੋਏ ਬਿੰਦਰ ਸਿੰਘ, ਰਸ਼ਵਿੰਦਰ ਸਿੰਘ, ਜਥੇਦਾਰ ਸਤਨਾਮ ਸਿੰਘ ਸੂਗੜਾ, ਸੰਤੋਖ ਸਿੰਘ ਖੇਲਾ, ਬਿੱਕਰ ਸਿੰਘ ਸੋਹਲ, ਗੁਰਦੀਪ ਸਿੰਘ ਸਰਪੰਚ ਰਾਜ ਬਲਵਿੰਦਰ ਸਿੰਘ ਹੋਣਾ ਨੇ ਦੱਸਿਆ ਕਿ ਸਾਰੇ ਪਿੰਡ ਦੇ ਵਿਦੇਸ਼ 'ਚ ਬੈਠੇ ਵੀਰਾਂ ਨੇ ਸਹਿਯੋਗ ਨਾਲ ਇਹ ਛਿੰਝ ਮੇਲਾ ਨੇਪਰੇ ਚੜਿਆ।
ਫਰਕ ਸਿਖਾਏ ਜਿਹੜੀ ਬੜੀ ਦੁਨੀਆ ਤੇ ਕੋਈ ਇਹੋ ਜਿਹੀ ਕਿਤਾਬ ਹੈ ਨਹੀਂ। ਰੱਕੜਾਂ ਦੀ ਮੰਡੀ ਘੁੰਮ ਕੇ ਦੇਖੀ ਸਾਰੀ ਦੁਨੀਆ, ਧਰਤੀ ਤੇ ਵਸਦਾ ਕੋਈ ਦੂਸਰਾ ਪੰਜਾਬ ਹੈ ਨਹੀਂ। ਗੋਗਾ ਵੀ ਆ ਗਿਆ, ਅਖਾੜਾ ਲੈ ਲਿਆ, ਲੱਕ ਮਸਤ ਹੋ ਰਿਹਾ ਹੈ।
ਦੂਰ ਦਰਾਡੇ ਲੋਕ ਛਿੰਝ ਮੇਲਾ ਦੇਖਣ ਤੋਂ ਪਹੁੰਚੇ। ਆਓ ਦੇਖਦੇ ਹਾਂ ਹਰਮੇਲ ਸਹੂੰਗੜਾ ਦੀ ਪੂਰੀ ਰਿਪੋਰਟ।
ਬੇਨਤੀ ਹੈ ਕਿ ਅਖਾੜੇ ਪਾਤਸ਼ਾਹ ਦੇ ਵਿੱਚ
ਸਾਡਾ ਫੇਸਬੁੱਕ ਪੇਜ ਤੇ YouTube channel ਸਬਸਕ੍ਰਾਈਬ ਜ਼ਰੂਰ ਕਰੋ ਜੀ।
ਜਿੰਨੇ ਕਿ ਪਹਿਲਵਾਨ ਸੱਦੇ ਗਏ ਆ, ਕਿਉਂਕਿ ਕਹਿੰਦੇ
ਸਾਥੋਂ ਬਾਬਾ ਖੋਹ ਲਿਆ ਮੇਰਾ ਨਨਕਾਣਾ।
ਇਟਲੀ ਵਾਲੇ ਕਹਿੰਦੇ ਕਿ ਅਗਲੇ ਸਾਲ ਮੋਟਰਸਾਈਕਲ ਹੋਵੇਗਾ ਸਾਡੇ ਵੱਲੋਂ। ਨਾਲ ਸਰਦਾਰ ਸੁਖਵਿੰਦਰ ਸਿੰਘ ਸਨ of Sardar Joga Singh ji, ਇੱਕ ਮੋਟਰਸਾਈਕਲ ਛਿੰਝ ਦੇ ਲਈ। ਪੁਰਤਗਾਲ ਵਾਲੇ ਕਹਿੰਦੇ ਕਿ ਸ਼ਹਿਰੀਏ ਸੂੰਗੜੇ ਨੂੰ ਵੀ ਮੋਟਰਸਾਈਕਲ ਦਿੱਤਾ ਜਾਵੇਗਾ। ਬਲਜੀਤ ਸਿੰਘ ਜੀ ਗੋਲੀਆਂ, ਦੋਹਤਰਾ ਸਰਦਾਰ ਗੁਰਬਖਸ਼ ਸਿੰਘ ਪੈਦਾ ਕੀਤੇ ਹੈ। 30 ਤਰੀਕ ਨੂੰ ਉਹ ਮਾੜੇ ਸੱਜਣਾ ਨਾਲੋਂ ਬੰਦਾ ਕੱਲਾ ਹੀ ਚੰਗਾ। ਬਿੱਕਰ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ ਬੁਲਟ ਮੋਟਰਸਾਈਕਲ ਫਤਿਹ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜਾ ਦਿੱਤਾ ਜਾਣਾ ਹੈ, 1,20,000 ਰੁਪਈਆ ਹੈ। ਕਰ ਰਿਹਾ ਬਲਜੀਤ ਸੋਂਗੜਾ।
ਹੈਗਾ ਜੇ ਪਹਿਲੇ ਪੁਆਇੰਟ ਬਣ ਜਾਂਦੇ ਉਹਦੇ। ਜਾਂਦੇ ਘੋਲ ਜਾਂਦੇ, ਜਾਂਦੇ ਪੁਆਇੰਟ ਹੀ ਹੈ।
ਸਨ of master Sardar Mukhtiar Singh, ਮੈਂ ਜਗਤਾਰ ਸਿੰਘ ਹੋਰਾਂ ਦਾ, ਇੱਧਰ ਸਾਡੇ ਅੰਕਲ ਜੀ ਸਰਦਾਰ ਪਾਖਰ ਸਿੰਘ ਹੋਰਾਂ ਦਾ। ਦੇਖੋ ਜੀ, ਦੇਖੋ, ਇੱਕ ਮਿੰਟ, ਇੱਕ ਮਿੰਟ ਦੇਖੋ, ਸਾਈਡ ਤੇ ਦੇਖੋ ਜੀ, ਸਾਈਡ ਤੇ, ਸਾਈਡ ਤੇ ਹੋ, ਸਾਈਡ ਤੇ।
ਉਹ ਪਾਟਾ ਇੱਥੇ ਨਹੀਂ ਦੇਣਾ।
ਭਾਈ ਜੇ ਸਮੁੱਚੀ ਪ੍ਰਬੰਧਕ ਕਮੇਟੀ ਕਹਿੰਦੀ ਹੈ, ਭਲਵਾਨ ਜੀ ਬੇਨਤੀ ਹੈ ਕਿ ਸਾਰੇ ਸਾਈਡ ਤੇ।
ਹੈਲੋ, ਕਰਾ ਲਓ, ਕਰਾ ਲਓ, ਸ਼ੁਰੂ ਕਰਾ ਦਿਓ।
ਪੱਟੀ ਮਾਛੀਵਾੜਾ ਸਾਹਿਬ ਤੋਂ ਰੁਮਾਲੀਆ, ਲੱਖਾ ਮੀਰਪੁਰ ਤੇ ਜਸਮੀਤ ਗੋਸਲ। ਆ ਜਾਓ ਜੀ, ਚਾਰ ਚਾਰ ਕੁਸ਼ਤੀਆਂ ਜਿਹੜੀਆਂ ਅਖਾੜੇ 'ਚ, ਇਸ ਕਰਕੇ ਕਿ ਆਪਾਂ ਛਿੰਝ ਮੇਲੇ ਨੂੰ ਹਨੇਰਾ ਨਹੀਂ ਕਰਨਾ। ਨੰਗਲਾਂ ਦੀ ਪ੍ਰਬੰਧਕ ਕਮੇਟੀ।
ਪਿੱਟ ਦੇ ਵਿੱਚ ਨਾ ਹੋਇਓ।
ਉਧਰ ਕੁਸ਼ਤੀ, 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 ਕੁਸ਼ਤੀ ਦੇਖਦੇ ਕਿ ਕੌਣ। ਉਹ ਵੱਡਾ ਕੁਸ਼ਤ ਹੁਣ ਹੋਇਆ ਸ਼ੁਰੂ, ਹੁਣ ਹੋ ਗਿਆ ਸ਼ੁਰੂ। ਉੱਪਰਲੇ ਪਾਸੇ ਜੱਸਾ, ਕਿਉਂਕਿ ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਆਓ ਜੱਸਾ ਪੱਟੀ ਜੇਤੂ।
ਸ਼ਾਬਾਸ਼, ਸ਼ਾਬਾਸ਼ ਜੱਸਾ ਪੱਟੀ ਦੇ ਸਤਿਕਾਰ ਬਹੁਤ ਮਿਲਿਆ। 500 ਰੁਪਏ ਸਾਡੇ ਕੋਲ ਹੈ।
ਜੱਸੇ ਭਾਜੀ। ਮਾਰ, ਮਾਰ। ਉਹ ਜਿਹੜੀ ਸੋਨੇ ਆ, ਥੋੜ੍ਹੀ ਪਿੱਛੇ ਜਿਹੜੀ ਅਖਬਾਰ ਨੂੰ ਕਹਿੰਦੇ ਪਿੱਛੇ ਨੂੰ ਮਾੜੇ ਜਿਹੇ ਹੋ ਜਾਓ।
ਮਾੜੇ ਖੁੱਲ੍ਹੇ,
ਖੁੱਲ੍ਹੇ ਜਾਓ।